Punjab twenty four seven T V ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill. ਸਭ ਤੋਂ ਪਹਿਲਾਂ ਅੱਜ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੀ ਇਲੈਕਸ਼ਨ ਦੀ। ਨੈਨੋ ਰਿਸਰਚ ਦਾ ਇੱਕ ਨਵਾਂ ਸਰਵੇ ਆਇਆ, ਉਹਦੇ ਵਿੱਚ ਇੱਕ ਵਾਰ ਫਿਰ ਸੀਟ ਜਿਹੜੀਆਂ ਨੇ ਉਹਨਾਂ ਦੇ ਅਨੁਮਾਨ ਜਿਹੜੇ ਆ ਉਹ ਕੁਝ ਬਦਲੇ ਆ। ਕਾਰਨ ਮਾਰਕ ਜਿਹੜੇ ਨੇ ਮਾਰਕ ਕਾਰਨੀ, ਉਹਨਾਂ ਦੀ ਪਾਰਟੀ ਯਾਨੀ ਕਿ ਲਿਬਰਲ ਜਿਹੜੀ ਇਸ ਵੇਲੇ ਪਾਵਰ 'ਚ ਸੀਗੀ ਸਰਕਾਰ, ਉਹਨਾਂ ਦੀ ਗਿਣਤੀ ਫਿਰ ਅੱਗੇ ਨਾਲੋਂ ਘਟਾਈ ਦੱਸੀ ਜਾਂਦੀ ਆ। ਪਿਛਲੇ ਹਫਤੇ ਨਾਲੋਂ ਸਤਾਰਾਂ ਹਲਕਿਆਂ ਵਿੱਚ ਉਹਨਾਂ ਦੀ ਗਿਰਾਵਟ ਦਰਜ ਕੀਤੀ ਗਈ ਆ। ਨੈਨੋ ਰਿਸਰਚ ਦੇ ਅਨੁਸਾਰ ਜੇਕਰ ਚੋਣ ਛੇ ਅਪ੍ਰੈਲ ਨੂੰ ਹੁੰਦੀ, ਜਦੋਂ ਪਹਿਲਾਂ ਅਨੁਮਾਨ ਲਾਏ ਗਏ ਸਨ, ਤਾਂ ਲਿਬਰਲਾਂ ਨੇ ਘੱਟੋ ਘੱਟ ਇੱਕ ਸੌ ਛਪੰਜਾ ਸੀਟਾਂ ਲੈ ਜਾਣੀਆਂ ਸੀ। ਇਹ ਤੀਹ ਮਾਰਚ ਤੋਂ ਪਿਛਲੇ ਅਨੁਮਾਨ ਜਿਹੜੇ ਜਦੋਂ ਤੀਹ ਮਾਰਚ ਦੇ ਵੇਲੇ ਅਨੁਮਾਨ ਲੱਗੇ ਸੀਗੇ ਪਹਿਲਾਂ, ਉਹਦੇ ਵਿੱਚ ਇੱਕ ਸੌ ਤਿਹੱਤਰ ਸੀਟਾਂ ਜਿਹੜੀਆਂ ਉਹ ਲਿਬਰਲ ਨੂੰ ਦਿੱਤੀਆਂ ਜਾ ਰਹੀਆਂ ਸੀ। ਪੋਲੀਵਰ ਦੀ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਉਹ ਘੱਟੋ ਘੱਟ ਇੱਕ ਸੌ ਚੌਦਾਂ ਹਲਕਿਆਂ 'ਚ ਜਿੱਤ ਪ੍ਰਾਪਤ ਕਰਦੀ ਜੇ ਉਦੋਂ ਦੇ ਹਿਸਾਬ ਨਾਲ ਵੇਖਦੇ ਤਾਂ, ਜੋ ਪਿਛਲੇ ਅਨੁਮਾਨਾਂ ਨਾਲੋਂ ਹੁਣ ਅੱਠ ਸੀਟਾਂ ਜਿਹੜੀਆਂ ਨੇ ਉਹ ਵੱਧ ਲੈ ਕੇ ਜਾ ਰਹੀ ਦੱਸੀ ਜਾ ਰਹੀ ਆ। ਪਰ ਜਿਹੜੇ ਨੈਨੋ ਰਿਸਰਚ ਦੇ ਮੁੱਖ ਡੇਟਾ ਵਿਗਿਆਨੀ ਨੇ ਨਿਕ ਨੈਨੋਸ, ਉਹਨਾਂ ਨੇ ਕਿਹਾ ਹੈ ਕਿ ਅਜੇ ਵੀ ਤਰਵੰਜਾ ਸੀਟਾਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਉੱਤੇ ਜਿਹੜਾ ਹੈਗਾ ਵਾ ਉਹ ਮੁਕਾਬਲਾ ਜਿਹੜਾ ਬਹੁਤ ਨੇੜੇ ਆ, ਬਹੁਤ ਟਫ ਆ। ਨੈਨੋ ਨੇ ਵੀਰਵਾਰ ਨੂੰ ਸੀ ਟੀ ਵੀ ਦੇ ਪਾਵਰ ਪਲੇ ਨੂੰ ਇਹ ਦੱਸਿਆ ਕਿ ਇੱਕ ਘੋੜਿਆਂ ਦੀ ਦੌੜ ਹੈ। ਘੋੜਿਆਂ ਦੀ ਦੌੜ 'ਚ ਹੁੰਦਾ ਨਾ ਪਤਾ ਨਹੀਂ ਅਖੀਰ 'ਚ ਜਾ ਕੇ ਕਿੰਨੇ ਅੱਗੇ ਲੰਘ ਜਾਣਾ, ਕਿੰਨੇ ਪਿੱਛੇ ਰਹਿ ਜਾਣਾ। ਵੈਸੇ ਤਾਂ ਐਥਲੈਟਿਕ 'ਚ ਸਾਰਾ ਕੁਝ ਇਦਾਂ ਹੀ ਚੱਲਦਾ, ਪਰ ਉਹਨਾਂ ਨੇ ਇਹਨੂੰ ਘੋੜਿਆਂ ਦੀ ਦੌੜ ਦੇ ਨਾਲ ਜੋੜਿਆ। ਉਹਨਾਂ ਨੇ ਕਿਹਾ ਕਿ ਸਭ ਤੋਂ ਵੱਡਾ ਜਿਹੜਾ ਵਾਧਾ ਹੋਇਆ ਇਸ ਸਮੇਂ 'ਚ ਤੀਹ ਮਾਰਚ ਤੋਂ ਲੈ ਕੇ ਹੁਣ ਤੱਕ, ਉਹਦਾ ਫਾਇਦਾ ਜ਼ਿਆਦਾ ਹੋਇਆ ਬਲਾਕ ਕਿਊਬਿਕ ਕਿਊਬਿਕਾ ਜਿਹੜੀ ਪਾਰਟੀ ਆ ਉਹਨਾਂ ਨੂੰ। ਤੀਹ ਮਾਰਚ ਨੂੰ ਤੀਹ ਸੀਟਾਂ ਤੋਂ ਤਾਜ਼ਾ ਅੰਕੜਿਆਂ ਵਿੱਚ ਉਹਨਾਂ ਦੀ ਹੁਣ ਗਿਣਤੀ ਸਤਾਰਾਂ ਤੱਕ ਪਹੁੰਚ ਗਈ ਆ। ਯਾਨੀ ਕਿ ਪਹਿਲਾਂ ਉਹਨਾਂ ਨੂੰ ਤੀਹ ਮਾਰਚ ਨੂੰ ਜਿਹੜੇ ਸੀਗੇ ਉਹਦੇ ਵਿੱਚ ਸਿਰਫ ਚਾਰ ਸੀਟਾਂ ਦਿਖਾ ਰਹੇ ਸੀ, ਹੁਣ ਸਤਾਰਾਂ ਸੀਟਾਂ ਤੱਕ ਉਹ ਜਿੱਤ ਸਕਦੇ ਆ। ਐਨ ਡੀ ਪੀ ਜਿਹੜੀ ਆ ਉਹ ਪੂਰੀਆਂ ਚਾਰ ਸੀਟਾਂ ਤੇ ਹੀ ਬਣੀ ਹੋਈ ਆ ਤੇ ਇਹਦੇ ਵਿੱਚ ਬੀ ਸੀ ਵਿੱਚ ਜਿਹੜੇ ਉਹਨਾਂ ਦੇ ਵੱਡੇ ਲੀਡਰ ਨੇ ਜਗਮੀਤ ਸਿੰਘ, ਉਹਨਾਂ ਦੀ ਰਾਈਡਿੰਗ ਵੀ ਸ਼ਾਮਲ ਆ, ਮਤਲਬ ਉਹਨਾਂ ਨੂੰ ਵਿੱਚ ਪਾ ਕੇ ਚਾਰ ਸੀਟਾਂ ਬਣਦੀਆਂ। ਤੇ ਜਿਹੜੀਆਂ ਹਾਲੀਆ ਪੋਲਿੰਗ ਜਿਹੜੇ ਸਰਵੇ ਹੋਏ ਆ ਤੋਂ ਪਤਾ ਲੱਗਦਾ ਹੈ ਕਿ ਕੰਜ਼ਰਵੇਟਿਵ ਲਿਬਰਲਾਂ ਨਾਲ ਪਾੜੇ ਨੂੰ ਪੂਰਾ ਕਰ ਰਹੇ ਨੇ, ਮਤਲਬ ਕਿ ਜਿਹੜਾ ਪਾੜਾ ਸੀਗਾ ਬਹੁਤ ਜ਼ਿਆਦਾ ਵੱਧ ਗਿਆ ਸੀ, ਉਹ ਹੁਣ ਹੌਲੀ ਹੌਲੀ ਘਟ ਰਿਹਾ।
ਛੱਤੀ ਦਿਨਾਂ ਦੀ ਫੈਡਰਲ ਚੋਣ ਦੇ ਮੁਹਿੰਮ ਦੇ ਉੱਨੀਵੇਂ ਦਿਨ ਵੀਰਵਾਰ ਨੂੰ ਜਾਰੀ ਕੀਤੇ ਗਏ ਤਾਜ਼ਾ ਜਿਹੜਾ ਨੈਨੋ ਡੇਟਾ ਆ, ਇਹਦੇ ਵਿੱਚ ਲਿਬਰਲ ਪਾਰਟੀ ਨੂੰ ਕੰਜ਼ਰਵੇਟਿਵ ਪਾਰਟੀ ਦੇ ਮੁਕਾਬਲੇ ਅਠੱਤੀ ਪੁਆਇੰਟ ਇੱਕ ਪ੍ਰਤੀਸ਼ਤ ਦੇ ਮੁਕਾਬਲੇ, ਮਤਲਬ ਤਰਤਾਲੀ, ਯਾਨੀ ਕਿ ਲਿਬਰਲ ਇਸ ਵੇਲੇ ਤਰਤਾਲੀ ਪਰਸੈਂਟ ਤੇ ਨੇ ਤੇ ਕੰਜ਼ਰਵੇਟਿਵ ਜਿਹੜੇ ਨੇ ਅਠੱਤੀ ਪਰਸੈਂਟ ਤੇ ਨੇ, ਅਠੱਤੀ ਪੁਆਇੰਟ ਇੱਕ ਤੇ ਨੇ, ਮਤਲਬ ਜਿਹੜਾ ਪਾੜਾ ਸੀ ਪਹਿਲਾਂ ਨਾਲੋਂ ਘਟਿਆ, ਜੋ ਕਿ ਪੰਜ ਪ੍ਰਤੀਸ਼ਤ ਅੰਕਾਂ ਤੋਂ ਥੋੜਾ ਘੱਟ ਹੈ। ਸੋ ਨੈਨੋ ਨੇ ਕਿਹਾ ਹੈ ਕਿ ਇਹ ਅੰਕੜੇ ਇੰਨੇ ਜ਼ਿਆਦਾ ਲਿਬਰਲ ਹਲਕਿਆਂ ਵਿੱਚ ਕਨਵਰਟ ਹੋਣ ਦਾ ਕਾਰਨ ਇਹ ਹੈ। ਹਾਂ, ਆਮ ਤੌਰ ਤੇ ਸਵਾਲ ਪੁੱਛਿਆ ਜਾਂਦਾ ਹੈ ਕਿ ਫਰਕ ਤੇ ਤਿੰਨ ਚਾਰ ਪਰਸੈਂਟ ਦਾ, ਪਰ ਇੰਨੀਆਂ ਵੱਧ ਸੀਟਾਂ ਲਿਬਰਲ ਕਿੱਦਾਂ ਲੈ ਜਾਣਗੇ? ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਜਿਹੜੀ ਉਹਨਾਂ ਦੀ ਪਾਪੂਲੈਰਿਟੀ ਆ ਜਾਂ ਜਿਹੜੇ ਲੋਕੀ ਉਹਨਾਂ ਨੂੰ ਸਮਰਥਨ ਕਰਦੇ ਆ, ਉਹ ਉਹਨਾਂ ਦੇ ਗੜ੍ਹਾਂ ਵਿੱਚ ਜ਼ਿਆਦਾ ਕਰਦੇ ਆ। ਤੇ ਉਹਨਾਂ ਨੇ ਕਿਹਾ ਕਿ ਜਿਹੜੇ ਜਿਹੜੀਆਂ ਪ੍ਰੋਵਿੰਸ ਜਿੱਥੇ ਕੰਜ਼ਰਵੇਟਿਵ ਜਿਹੜੇ ਜਿੱਥੇ ਉਹਨਾਂ ਦਾ ਆਧਾਰ ਆ, ਉੱਥੇ ਜਿਹੜੇ ਆ ਦੂਜੀਆਂ ਪਾਰਟੀਆਂ ਦੇ ਮੁਕਾਬਲੇ ਉਹਨਾਂ ਨੂੰ ਵੀਹ ਪਰਸੈਂਟ ਲੋਕ ਵੱਧ ਵੋਟ ਦੇ ਰਹੇ ਆ, ਯਾਨੀ ਕਿ ਉਹ ਕਾਫੀ ਜ਼ਿਆਦਾ ਵੋਟ ਉੱਥੇ ਉਹਨਾਂ ਨੂੰ ਮਿਲਦੀ ਆ। ਤੇ ਪਰ ਦੂਜੇ ਪਾਸੇ ਜਿੱਥੇ ਲਿਬਰਲ ਜਿੱਤਦੇ ਦਿਖਾਏ ਆ, ਉਹ ਸਿਰਫ ਦਸ ਪਰਸੈਂਟ ਨਾਲ ਹੀ ਅੱਗੇ ਹੁੰਦੇ ਆ। ਸੋ ਬ੍ਰਿਟਿਸ਼ ਕੋਲੰਬੀਆ ਵਿੱਚ ਜਿਹੜੇ ਅਨੁਮਾਨ ਆਏ ਆ, ਇਹਨਾਂ ਤੋਂ ਪਤਾ ਚੱਲਦਾ ਕਿ ਲਿਬਰਲ ਤੇ ਕੰਜ਼ਰਵੇਟਿਵ ਸੰਭਾਵੀ ਤੌਰ ਤੇ ਐਨ ਡੀ ਪੀ ਦੀਆਂ ਸੀਟਾਂ ਖੋਹ ਰਹੇ ਆ, ਤੇ ਜਿਸ ਨੇ ਸਿਰਫ ਇੱਕ ਸੀਟ ਜਿਹੜੀ ਆ ਲੋਅਰ ਮੇਨਲੈਂਡ ਵਿੱਚ ਜਿੱਤਣ ਦੀ ਹਾਲਤ ਵਿੱਚ ਹੈ, ਜੋ ਜਗਮੀਤ ਸਿੰਘ ਦਾ ਘਰੇਲੂ ਖੇਤਰ ਬਰਨਬੀ ਸਾਊਥ ਹੈ। ਸੋ ਨੈਨੋ ਨੇ ਮਜ਼ਾਕ ਮਜ਼ਾਕ ਵਿੱਚ ਇਹ ਕਿਹਾ ਆ ਕਿ ਸੂਬੇ ਵਿੱਚ ਮੁਹਿੰਮ ਦੀ ਪਹਿਲਾਂ ਖੜੋਤ ਆਈ ਹੋਈ ਸੀ, ਯਾਨੀ ਕਿ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰ ਰਹੇ ਆ ਉਹ, ਪਰ ਹੁਣ ਪਿਛਲੇ ਹਫਤੇ ਕਾਰਨੀ ਤੇ ਪੋਲੀਵਰ ਜਿਹੜੇ ਨੇ ਉਹ ਇਸ ਹਫਤੇ ਗਿੱਧਾਂ ਵਾਂਗ ਇੱਥੇ ਘੁੰਮ ਰਹੇ ਆ, ਯਾਨੀ ਜਿੱਦਾਂ ਗਿੱਧਾਂ ਆਪਣਾ ਸ਼ਿਕਾਰ ਭਾਲਦੀਆਂ, ਇਦਾਂ ਇਹ ਆਪਣੇ ਜਿਹੜੇ ਵੋਟਰ ਨੇ ਉਹਨਾਂ ਨੂੰ ਲੱਭਣ ਲਈ ਗਿੱਧਾਂ ਵਾਂਗ ਘੁੰਮ ਰਹੇ ਸੀ। ਸੋ ਇਲੈਕਸ਼ਨ ਕੈਨੇਡਾ ਦੇ ਅੰਕੜਿਆਂ ਦੇ ਮੁਤਾਬਕ ਕੈਨੇਡੀਅਨ ਇਸ ਚੋਣ ਵਿੱਚ ਪਿਛਲੀ ਮੁਹਿੰਮ ਦੇ ਮੁਕਾਬਲੇ, ਮਤਲਬ ਜਿਹੜੇ ਆ ਇਹ ਚੋਣ ਜਿਹੜੀ ਆ ਕਿ ਦੂਜੀਆਂ ਚੋਣਾਂ ਨਾਲੋਂ ਵੱਖਰੀ ਆ, ਕਿਉਂਕਿ ਐਰਕੀ ਸਭ ਤੋਂ ਵੱਡਾ ਮੁੱਦਾ ਟਰੰਪ ਦਾ ਮੁੱਦਾ, ਟਰੰਪ ਦੇ ਟੈਰਿਫ ਦਾ ਮੁੱਦਾ ਤੇ ਇਕਵੰਜਵੀਂ ਸਟੇਟ ਬਣਾਉਣ ਦਾ ਮੁੱਦਾ ਵੀ ਨਾਲ ਨਾਲ ਚੱਲ ਰਿਹਾ। ਇਸੇ ਕਰਕੇ ਹੀ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਉਹ ਬਹੁਤ ਪਿੱਛੇ ਰਹਿ ਗਈ ਸੀ ਲਿਬਰਲ ਪਾਰਟੀ ਤੋਂ। ਸੋ ਪਰ ਫਿਰ ਵੀ ਕੈਨੇਡੀਅਨ ਜਿਹੜੇ ਆ ਇਹ ਜ਼ਿਆਦਾ ਉਤਸ਼ਾਹ ਨਾਲ ਵੋਟਾਂ ਪਾ ਰਹੇ ਆ। ਵੋਟ ਪੋਲ ਕਿੰਨੀ ਹੁੰਦੀ ਹੈ ਤੇ ਅੱਗੇ ਜਾ ਕੇ ਦਿਖਾ ਦਿਖੇਗਾ, ਪਰ ਜਿਹੜੇ VOTING ਦੇ ਦਿਨ ਸ਼ੁਰੂ ਹੋਣ ਤੋਂ ਲੱਗ ਕੇ ਹੁਣ ਤੱਕ ਇੱਕ ਲੱਖ ਤੇ ਤੀਹ ਹਜ਼ਾਰ ਤੋਂ ਵੱਧ ਕੈਨੇਡੀਅਨ ਆਪਣੇ ਵੋਟ ਪਾ ਵੀ ਚੁੱਕੇ ਆ। ਇੱਕੀ ਦੇ ਵਿੱਚ ਜਦੋਂ ਇਹ ਚੋਣਾਂ ਹੋਈਆਂ ਸੀਗੀਆਂ, ਉਦੋਂ ਇੰਨੇ ਸਮੇਂ 'ਚ ਉਦੋਂ ਅੱਧੀਆਂ ਵੋਟਾਂ ਪਈਆਂ ਸੀ, ਯਾਨੀ ਕਿ ਹੁਣ ਡਬਲ ਪਈਆਂ ਨੇ, ਇਹਦਾ ਮਤਲਬ ਲੋਕਾਂ ਵਿੱਚ ਉਤਸ਼ਾਹ ਕਾਫੀ ਜ਼ਿਆਦਾ ਹੈ। ਅਗਲੀ ਖਬਰ ਆਪਾਂ ਲੈਂਦੇ ਹਾਂ ਜੀ, ਰੂਸ ਯੂਕਰੇਨ ਟਕਰਾਅ ਜਿਹੜਾ ਵਾ ਕੀ ਉਹ ਤੀਜੇ ਯੁੱਧ ਵੱਲ ਵਧ ਰਿਹਾ? ਹੁਣ ਹੋ ਇਹ ਰਿਹਾ ਕਿ ਬਰਤਾਨੀਆ ਵੀ ਜਿਹੜਾ ਵਾ ਯੂਕਰੇਨ 'ਚ ਆਪਣੀ ਫੌਜਾਂ ਭੇਜਣ ਲਈ ਤਿਆਰ ਹੈ। ਹੁਣ ਬ੍ਰਿਟਨ ਰੂਸ ਅਤੇ ਯੂਕਰੇਨ ਵਿਚਕਾਰ ਚੱਲ ਰਹੀ ਜਿਹੜੀ ਜੰਗਬੰਦੀ ਆ ਉਹਦੇ ਵਿਚਕਾਰ ਸ਼ਾਮਲ ਹੋਣ ਜਾ ਰਿਹਾ। ਦੀ ਟੈਲੀਗ੍ਰਾਫ ਦੀ ਇੱਕ ਰਿਪੋਰਟ ਆਈ ਆ, ਉਹਦੇ ਅਨੁਸਾਰ ਜਿਹੜੀਆਂ ਬ੍ਰਿਟਿਸ਼ ਫੌਜ ਆ ਉਹਨੂੰ ਯੂਕਰੇਨ ਵਿੱਚ ਪੰਜਾਂ ਸਾਲਾਂ ਲਈ ਤਾਇਨਾਤ ਕੀਤਾ ਜਾ ਸਕਦਾ ਹੈ।
ਬ੍ਰਿਟਨ ਦੇ ਸਹਿਯੋਗੀਆਂ ਦੁਆਰਾ ਵਿਚਾਰ ਵਟਾਂਦਰੇ ਦੀਆਂ ਯੋਜਨਾਵਾਂ ਦੇ ਤਹਿਤ ਪੰਜ ਸਾਲ ਲਈ ਯੂਕਰੇਨ ਵਿੱਚ ਫੌਜਾਂ ਤਾਇਨਾਤ ਕਰਨ ਦੇ ਵਿਚਾਰ ਆ ਰਹੇ ਨੇ। ਯੂਰਪੀਅਨ ਯੂਨੀਅਨ ਦੀ ਅਗਵਾਈ 'ਚ ਇਹ ਫੋਰਸ ਯੂਕਰੇਨ ਭੇਜੀ ਜਾਵੇਗੀ ਤਾਂ ਜੋ ਰੂਸ ਨੂੰ ਕਿਸੇ ਵੀ ਸਮਝੌਤੇ ਦੀ ਅਗਰ ਹੋ ਜਾਂਦਾ ਤੇ ਉਹਦੀ ਉਲੰਘਣਾ ਕਰਨ ਤੋਂ ਵੀ ਰੋਕਿਆ ਜਾ ਸਕੇ ਅਤੇ ਕੀਵ ਮਤਲਬ ਯੂਕਰੇਨ ਦੇ ਲੋਕਾਂ ਨੂੰ ਕੁਝ ਜਿਹੜੀਆਂ ਲੋੜੀਂਦੀ ਹੈ ਰਾਹਤ ਉਹ ਮਿਲ ਸਕੇ। ਸੋ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਬੁਲਾਰੇ ਨੇ ਮਾਰਚ ਵਿੱਚ ਕਿਹਾ ਸੀ ਕਿ ਰੂਸ ਨਾਲ ਜੰਗੀ ਸਮਝੌਤੇ ਦੀ ਸਥਿਤੀ ਵਿੱਚ ਕਈ ਦੇਸ਼ ਯੂਕਰੇਨ ਨੂੰ ਸ਼ਾਂਤੀ ਸੇਵਾਵਾਂ ਪ੍ਰਦਾਨ ਕਰਨ ਲਈ ਤਿਆਰ ਹਨ। ਬ੍ਰਿਟਿਸ਼ ਪ੍ਰਧਾਨ ਮੰਤਰੀ ਸਟਾਰਮਰ ਨੇ ਕਈ ਵਾਰ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨਾਲ ਮੁਲਾਕਾਤਾਂ ਕੀਤੀਆਂ ਨੇ ਤੇ ਉਹਨਾਂ ਦਾ ਸਮਰਥਨ ਕਰਨ ਦਾ ਵਾਅਦਾ ਵੀ ਕੀਤਾ ਹੋਇਆ। ਸੋ ਅਗਲੀ ਖਬਰ ਇਜ਼ਰਾਈਲ ਦੀ ਲੈਂਦੇ ਹਾਂ ਆਪਾਂ, ਜਿੱਥੇ ਇੱਕ ਪਾਸੇ ਇਜ਼ਰਾਈਲ ਬਹੁਤ ਬਰਬਰਤਾ ਨਾਲ ਫਲਸਤੀਨੀਆਂ ਨੂੰ ਲਗਾਤਾਰ ਮਾਰ ਰਿਹਾ, ਉੱਥੇ ਦੂਜੇ ਪਾਸੇ ਇਜ਼ਰਾਈਲ ਦੀ ਸੈਨਾ ਵਿੱਚ ਵੀ ਬਗਾਵਤ ਹੋ ਰਹੀ ਆ। ਕੁਝ ਇੱਕ ਸੈਨਿਕਾਂ ਨੇ ਖੁੱਲ੍ਹ ਕੇ ਗਾਜ਼ਾ ਜਿਹੜੇ ਯੁੱਧ ਹੋ ਰਿਹਾ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਇਜ਼ਰਾਈਲ ਨੇ ਵੀਰਵਾਰ ਨੂੰ ਇੱਕ ਹਜ਼ਾਰ ਤੋਂ ਵੱਧ ਜਿਹੜੇ ਰਿਜ਼ਰਵ ਫੌਜੀ ਸੀ ਉਹਨਾਂ ਦੇ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਜ਼ਰਾਈਲ 'ਚ ਬਹੁਤ ਸਾਰੇ ਫੌਜੀ ਰੈਗੂਲਰ ਫੌਜੀ ਨਹੀਂ ਹੁੰਦੇ, ਉਹ ਰਿਜ਼ਰਵ ਫੌਜੀ ਹੁੰਦੇ ਆ ਤੇ ਇੱਥੋਂ ਤੱਕ ਕਿ ਉਹ ਬਾਹਰਲੇ ਦੇਸ਼ਾਂ ਵਿੱਚ ਗਏ ਹੁੰਦੇ ਆ, ਉੱਥੋਂ ਜੰਗ ਦੇ ਸਮੇਂ ਉਹਨਾਂ ਨੂੰ ਬੁਲਾ ਲਿਆ ਜਾਂਦਾ। ਸੋ ਇਹ ਜਿਹੜੇ ਰਿਜ਼ਰਵ ਫੌਜੀ ਸੀਗੇ ਉਹਨਾਂ 'ਚੋਂ ਇੱਕ ਹਜ਼ਾਰ ਨੂੰ ਜਿਹੜਾ ਵਾ ਬਰਖਾਸਤ ਹੀ ਕਰ ਦਿੱਤਾ। ਗਾਜ਼ਾ ਯੁੱਧ ਨੂੰ ਖਤਮ ਕਰਨ ਲਈ ਤੇ ਇਜ਼ਰਾਈਲੀ ਬੰਦਕਾਂ ਨੂੰ ਰਿਹਾ ਕਰਵਾਉਣ ਲਈ ਹਮਾਸ ਨਾਲ ਸਮਝੌਤੇ ਦੀ ਇਹ ਲੋਕ ਵਕਾਲਤ ਕਰ ਰਹੇ ਸੀ, ਜਿਨ੍ਹਾਂ ਨੂੰ ਇਹਨਾਂ ਨੇ ਉੱਥੋਂ ਆਪਣੀ ਫੌਜ ਦੇ ਵਿੱਚੋਂ ਬਰਖਾਸਤ ਕੀਤਾ। ਸੋ ਜਿਹੜੇ ਇਹ ਰਿਜ਼ਰਵ ਫੌਜੀ ਸੀ ਇਹ ਗਾਜ਼ਾ ਯੁੱਧ ਵਿੱਚ ਹਮਾਸ ਨਾਲ ਸਮਝੌਤੇ ਦੀ ਮੰਗ ਕਰ ਰਹੇ ਸੀ ਅਤੇ ਉਹਨਾਂ ਨੇ ਇੱਕ ਜਨਤਕ ਪੱਤਰ ਪ੍ਰਕਾਸ਼ ਕਰ ਦਿੱਤਾ ਸੀ ਸਾਈਨ ਕਰਕੇ। ਇਹਦੇ ਵਿੱਚ ਇੱਕ ਹਜ਼ਾਰ ਜਿਹੜੇ ਫੌਜੀ ਸੀ ਇਹਨਾਂ ਨੇ ਆਪਣੇ ਦਸਤਖਤ ਵੀ ਕੀਤੇ ਸੀ। ਦਸ ਅਪ੍ਰੈਲ ਨੂੰ ਇਜ਼ਰਾਈਲੀ ਪ੍ਰਮੁੱਖ ਅਖਬਾਰਾਂ ਵਿੱਚ ਜਿਹੜਾ ਲੈਟਰ ਸੀ ਇਹ ਉੱਥੇ ਛਪ ਵੀ ਗਿਆ ਸੀ, ਪ੍ਰਕਾਸ਼ਿਤ ਹੋ ਗਿਆ ਸੀ। ਇਸ ਪੱਤਰ ਨੂੰ ਗਾਜ਼ਾ ਯੁੱਧ ਕਾਰਨ ਇਜ਼ਰਾਈਲ ਇਜ਼ਰਾਈਲ ਵਿੱਚ ਵੱਧ ਰਹੀ ਅਸੰਤੁਸ਼ਟ, ਮਤਲਬ ਲੋਕੀ ਸੰਤੁਸ਼ਟ ਨਹੀਂ ਹੈ, ਉਹਦੇ ਸੰਕੇਤ ਵਜੋਂ ਵੇਖਿਆ ਜਾ ਰਿਹਾ ਹੈ। ਪੱਤਰ ਵਿੱਚ ਇਹ ਵੀ ਕਿਹਾ ਗਿਆ ਕਿ ਗਾਜ਼ਾ ਯੁੱਧ ਹੁਣ ਇਜ਼ਰਾਈਲ ਦੀ ਸੁਰੱਖਿਆ ਦੇ ਹਿੱਤਾਂ ਦੀ ਰੱਖਿਆ ਨਹੀਂ ਕਰ ਰਿਹਾ, ਸਗੋਂ ਸਿਰਫ ਸਿਆਸਤਦਾਨਾਂ ਦੇ ਰਾਜਨੀਤਿਕ ਤੇ ਨਿੱਜੀ ਏਜੰਡਿਆਂ ਦੀ ਰੱਖਿਆ ਕਰ ਰਿਹਾ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਜੰਗ ਲੱਗਣ ਤੋਂ ਪਹਿਲਾਂ ਜਿਹੜੇ ਨੇਤਨਯਾਹੂ ਸੀ ਇਹਨਾਂ ਦੀ ਗੱਦੀ ਕਾਫੀ ਖਤਰੇ ਵਿੱਚ ਸੀ, ਕੋਰਟਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਹਰ ਰੋਜ਼ ਲੋਕ ਇਹਨਾਂ ਦੇ ਅਸਤੀਫੇ ਦੀ ਮੰਗ ਕਰ ਰਹੇ ਸੀ, ਜਿਹੜਾ ਅਜੇ ਵੀ ਚੱਲ ਰਹੀ ਆ। ਪਰ ਕਿਉਂਕਿ ਜੇ ਜੰਗ ਲੰਬੀ ਹੁੰਦੀ ਆ ਤੇ ਜਾਂ ਜੰਗ ਵਿੱਚੋਂ ਜੇਤੂ ਹੋ ਕੇ ਇਜ਼ਰਾਈਲ ਦੁਨੀਆ ਨੂੰ ਦਿਖਾਉਂਦਾ ਤੇ ਉਹਦੇ ਨਾਲ ਨੇਤਨਯਾਹੂ ਦਾ ਜਿਹੜਾ ਵਾ ਉਹ ਸੱਤਾ ਵਿੱਚ ਬਣੇ ਰਹਿਣ ਦਾ ਪੀਰੀਅਡ ਵੱਧਦਾ ਆ। ਸੋ ਇਸ ਕਰਕੇ ਹੁਣ ਫੌਜੀਆਂ ਨੇ ਕਿਹਾ ਹੈ ਕਿ ਜਿਹੜੇ ਰਾਜਨੀਤਿਕ ਲੋਕ ਨੇ ਖੇਡ ਖੇਡ ਰਹੇ ਆ, ਇਹਦੇ ਨਾਲ ਕੋਈ ਇਜ਼ਰਾਈਲ ਦੇ ਹਿੱਤ ਨਹੀਂ ਜੁੜੇ ਹੋਏ, ਇਹ ਆਪਣੇ ਹਿੱਤਾਂ ਦੀ ਖਾਤਰ ਇਹ ਸਭ ਕੁਝ ਕਰ ਰਹੇ ਆ। ਦਸਤਖਤ ਕਰਨ ਵਾਲਿਆਂ 'ਚ ਪਾਇਲਟ ਨੇ, ਹਵਾਈ ਜਹਾਜ਼ਾਂ ਦੇ ਚਾਲਕ ਜਿਨ੍ਹਾਂ ਨੂੰ ਕਹਿੰਦੇ ਆ ਆਪਾਂ, ਕਈ ਸੀਨੀਅਰ ਅਧਿਕਾਰੀ ਨੇ, ਜਿਵੇਂ ਸਾਬਕਾ I D F ਦੇ ਚੀਫ ਆਫ ਸਟਾਫ ਵੀ ਜਿਹੜਾ ਡੈਨ ਹਲਟਜ਼ ਅਤੇ ਮੇਜਰ ਜਨਰਲ ਨਿਮਰੋਦ ਸ਼ੇਫਰ ਵੀ ਇਹ ਦਸਤਖਤ ਕਰਨ ਵਾਲਿਆਂ 'ਚ ਸ਼ਾਮਲ ਨੇ, ਜਿਨ੍ਹਾਂ ਨੇ ਦੱਸਿਆ ਕਿ ਸੰਘਰਸ਼ ਨੂੰ ਜਾਰੀ ਰੱਖਣ ਨਾਲ ਜਿਹੜੇ ਬੰਧਕ ਬਣਾਏ ਹੋਏ ਆ ਤੇ ਜਿਹੜੇ ਨਾਗਰਿਕ ਇਜ਼ਰਾਈਲ ਦੇ ਨੇ, ਉਹਨਾਂ ਦੀ ਭਲਾਈ ਖਤਰੇ 'ਚ ਪੈ ਰਹੀ ਹੈ, ਜਦੋਂ ਕਿ ਫੌਜੀ ਟੀਚਿਆਂ ਨੂੰ ਅੱਗੇ ਵਧਾਉਣ ਵਿੱਚ ਕੋਈ ਸਫਲਤਾ ਮਿਲ ਹੀ ਨਹੀਂ ਰਹੀ। ਉਹਨਾਂ ਨੇ ਸਰਕਾਰ ਨੂੰ ਹਮਾਸ ਨਾਲ ਗੱਲਬਾਤ ਕਰਨ ਦੀ ਅਪੀਲ ਕੀਤੀ ਸੀ ਅਤੇ ਬੰਧਕਾਂ ਨੂੰ ਜਿਹੜੇ ਉਹ ਭਿਆਨਕ ਹਾਲਾਤਾਂ ਵਿੱਚ ਰਹਿ ਰਹੇ ਉਹ ਉਜਾਗਰ ਕੀਤਾ ਸੀ। ਉਹਨਾਂ ਨੂੰ ਇਹ ਵੀ ਖਦਸ਼ਾ ਹੈ ਕਿ ਹਮਾਸ ਵਿੱਚ ਜਿਹੜੇ ਫੜੇ ਹੋਏ ਬੰਦੇ ਨੇ ਇਜ਼ਰਾਈਲ ਦੇ, ਸੱਠ ਦੇ ਕਰੀਬ, ਮਤਲਬ ਉਣੰਜਾ ਜਿਹੜੇ ਇਜ਼ਰਾਈਲੀ ਬੰਧਕ ਨੇ ਅਜੇ ਵੀ ਉਹਨਾਂ ਦੀ ਕੈਦ 'ਚ ਨੇ, ਪਰ ਉਹ ਕਹਿੰਦੇ ਕਿ ਉਹਨਾਂ 'ਚੋਂ ਚੌਵੀ ਤੇ ਜਿੰਦੇ ਹੋਣ ਦੇ ਸਬੂਤ ਮਿਲ ਰਹੇ ਆ ਨਾ, ਘੱਟੋ ਘੱਟ ਇਜ਼ਰਾਈਲੀ ਇਹਨਾਂ ਨੂੰ ਤੇ ਲੈ ਆਵੇ, ਇਹਨਾਂ ਨੂੰ ਤੇ ਬਚਾ ਲੇ। ਉਹਨਾਂ ਦੇ ਜਿਹੜੇ ਪਰਿਵਾਰ ਆ ਉਹ ਲਗਾਤਾਰ ਸਰਕਾਰ ਦੇ ਵਿਰੁੱਧ ਉੱਥੇ ਪ੍ਰਦਰਸ਼ਨ ਕਰ ਰਹੇ ਆ, ਪਰ ਜਿਹੜੇ ਬੇਤਨ ਬੈਂਜਾਮਿਨ ਨੇਤਨਯਾਹੂ ਆ ਉਹਦੀ ਸਰਕਾਰ ਜਿਹੜੀ ਆ ਉਹ ਗਾਜ਼ਾ ਵਿੱਚ ਫਿਲਸਤੀਨੀਆਂ ਨੂੰ ਮਾਰਨ ਤੇ ਹਮਾਸ ਨਾਲ ਕੋਈ ਸਮਝੌਤਾ ਨਾ ਕਰਨ ਲਈ ਕਿਸੇ ਤਰ੍ਹਾਂ ਵੀ ਝੁਕਣ ਲਈ ਤਿਆਰ ਨਹੀਂ ਆ, ਉਹ ਆਪਣੇ ਏਜੰਡੇ ਤੇ ਕਾਇਮ ਹੈ। ਅਗਲੀ ਖਬਰ ਟੈਰਿਫ ਵਾਰ ਤੋਂ ਆਪਾਂ ਲੈ ਰਹੇ ਹਾਂ ਜਿਹੜੀ ਚੀਨ ਤੇ ਅਮਰੀਕਾ ਵਿੱਚ ਚੱਲ ਰਹੀ ਆ। ਸੋ ਚੀਨ ਨੇ ਹੁਣ ਕਿਹਾ ਕਿ ਉਹ ਟਰੰਪ ਦੇ ਅੱਗੇ ਝੁਕਣ ਨੂੰ ਬਿਲਕੁਲ ਤਿਆਰ ਨਹੀਂ। ਟਰੰਪ ਪ੍ਰਸ਼ਾਸਨ ਵੱਲੋਂ ਚੀਨ ਤੋਂ ਆਉਣ ਵਾਲੀਆਂ ਸਾਰੀਆਂ ਵਸਤਾਂ ਦੇ ਉੱਤੇ ਇੱਕ ਸੌ ਪੰਤਾਲੀ ਫੀਸਦੀ ਟੈਕਸ ਕਰਤਾ ਜੀ। ਪਹਿਲਾਂ ਇੱਕ ਸੌ ਪੱਚੀ ਸੀ, ਹੁਣ ਇੱਕ ਸੌ ਪੰਤਾਲੀ ਕਰ ਦਿੱਤਾ, ਯਾਨੀ ਕਿ ਡੇਢ ਸੌ ਗੁਣਾ ਦੇ ਲਾਗੇ ਚਾਗੇ। ਤੇ ਇਹਦੇ ਬਦਲੇ 'ਚ ਰੈਸੀਪ੍ਰੋਕਲ ਟੈਸਟ ਵਜੋਂ ਟੈਕਸ ਵਜੋਂ ਅੱਜ ਅਮਰੀਕਾ ਤੋਂ ਜਿਹੜੀਆਂ ਚੀਜ਼ਾਂ ਚੀਨ 'ਚ ਜਾਂਦੀਆਂ ਨੇ ਉਹਨਾਂ ਦੇ ਉੱਤੇ ਚੀਨ ਨੇ ਵੀ ਜਿਹੜਾ ਆਪਣਾ ਟੈਰਿਫ ਆ ਜਾਂ ਟੈਕਸ ਆ ਉਹ ਇੱਕ ਸੌ ਪੱਚੀ ਫੀਸਦੀ ਕਰ ਦਿੱਤਾ ਆ। ਚੀਨੀ ਜਿਹੜਾ ਵਣਜ ਮੰਤਰਾਲਾ ਆ ਉਹਨਾਂ ਨੇ ਕਿਹਾ ਹੈ ਕਿ ਚੀਨ ਨੇ ਅਮਰੀਕਾ ਤੋਂ ਆਉਣ ਵਾਲੇ ਸਾਰੇ ਦੇ ਸਾਰੇ ਪ੍ਰੋਡਕਟ ਜਿਹੜੇ ਨੇ ਉਹਨਾਂ ਤੇ ਟੈਕਸ ਵਧਾ ਕੇ ਇੱਕ ਸੌ ਪੱਚੀ ਪਰਸੈਂਟ ਕਰ ਦਿੱਤਾ। ਇਸ ਤੋਂ ਪਹਿਲਾਂ ਇਹ ਟੈਕਸ ਚੁਰਾਸੀ ਫੀਸਦੀ ਕੀਤਾ ਸੀਗਾ। ਜਿਹੜਾ ਵਣਜ ਮੰਤਰਾਲਾ ਆ ਉਹਨਾਂ ਨੇ ਕਿਹਾ ਕਿ ਅਮਰੀਕਾ ਦੇ ਟੈਰਿਫ ਵਾਧੇ ਤੋਂ ਬਾਅਦ ਚੀਨ ਨੇ ਵੀ ਜਿਹੜਾ ਆ ਡਬਲਿਊ ਟੀ ਓ ਦੇ ਕੋਲ ਇੱਕ ਕੇਸ ਦਾਇਰ ਕੀਤਾ ਹੈ ਕਿ ਉਹਦੇ ਨਿਯਮਾਂ ਦੀ ਉਲੰਘਣਾ ਕਰ ਰਿਹਾ ਵਾ ਅਮਰੀਕਾ। ਸੋ ਅਮਰੀਕਾ ਦੇ ਤਾਜ਼ਾ ਨੋਟੀਫਿਕੇਸ਼ਨ ਮੁਤਾਬਕ ਚੀਨ ਦੇ ਉੱਤੇ ਜਿਹੜਾ ਵਪਾਰਕ ਟੈਕਸ ਆ ਉਹ ਇੱਕ ਸੌ ਪੰਤਾਲੀ ਫੀਸਦੀ ਲਾ ਦਿੱਤਾ ਗਿਆ ਹੈ। ਅਗਰ ਚੀਨ ਤੇ ਅਮਰੀਕਾ ਦੇ ਵਿਚਕਾਰ ਇਹ ਤਣਾਅ ਜਾਰੀ ਰਹਿੰਦਾ ਤਾਂ ਨਤੀਜਾ ਇਹ ਹੋਵੇਗਾ ਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਵਪਾਰ ਵਿੱਚ ਅੱਸੀ ਫੀਸਦੀ ਦੀ ਕਮੀ ਆ ਜਾਣੀ ਆ ਤੇ ਇਸ ਨੁਕਸਾਨ ਨੂੰ ਹਰ ਜਗ੍ਹਾ ਇਹ ਨੁਕਸਾਨ ਜਿਹੜਾ ਦੂਜੇ ਦੇਸ਼ਾਂ ਨੂੰ ਵੀ ਇਹਦੇ ਅਸਰ ਜਿਹੜੇ ਆ ਉਹ ਉਹਦੇ ਪੈਣਗੇ। ਸੋ ਸੰਯੁਕਤ ਰਾਸ਼ਟਰ ਦੀ ਟ੍ਰੇਡ ਏਜੰਸੀ ਹੈ ਜਿਹੜੀ, ਉਹਦੇ ਮੁਤਾਬਕ ਟਰੰਪ ਦੁਆਰਾ ਲਾਏ ਗਏ ਟੈਰਿਫਾਂ ਕਾਰਨ ਜਿਹੜੀ ਪੈਦਾ ਹੋਈ ਆਰਥਿਕ ਅਸਥਿਰਤਾ ਆ ਉਹਨੇ ਖਾਸ ਕਰਕੇ ਜਿਹੜੇ ਵਿਕਾਸਸ਼ੀਲ ਦੇਸ਼ ਨੇ ਉਹਨਾਂ ਦੇ ਉੱਤੇ ਬੜਾ ਵਿਨਾਸ਼ਕਾਰੀ ਪ੍ਰਭਾਵ ਪਾਇਆ। ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਨੇ ਉਹਨਾਂ ਵੱਲੋਂ ਟੈਕਸ ਵਧਾਏ ਜਾਣ ਤੋਂ ਔਖੇ ਹੋਏ ਚੀਨ ਨੇ ਹੋਰ ਮੁਲਕਾਂ ਤੱਕ ਵੀ ਪਹੁੰਚ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਪਹਿਲਾਂ ਭਾਰਤ ਨੂੰ ਵੀ ਕਿਹਾ ਸੀ ਕਿ ਅਸੀਂ ਆਪ ਆਪਸੀ ਜਿਹੜੇ ਮਤਭੇਦ ਆ ਉਹ ਭੁਲਾ ਕੇ ਇਕੱਠੇ ਹੋ ਕੇ ਅਸੀਂ ਦੋਵੇਂ ਵੱਡੇ ਮੁਲਕ ਜਿਹੜੇ ਆ ਤੇ ਵਿਕਾਸਸ਼ੀਲ ਮੁਲਕ ਆ, ਅਸੀਂ ਇਕੱਠੇ ਹੋ ਜਾਈਏ ਤੇ ਅਸੀਂ ਇਹ ਟੈਰਿਫਾਂ ਦਾ ਮੁਕਾਬਲਾ ਕਰ ਸਕਦੇ ਹਾਂ, ਪਰ ਭਾਰਤ ਵੱਲੋਂ ਕੋਈ ਜਵਾਬ ਨਹੀਂ ਆਇਆ। ਇਸ ਤੋਂ ਬਾਅਦ ਉਹਨਾਂ ਨੇ ਕੋਸ਼ਿਸ਼ ਕੀਤੀ ਆਸਟ੍ਰੇਲੀਆ ਨਾਲ, ਪਰ ਆਸਟ੍ਰੇਲੀਆ ਨੇ ਸਾਫ਼ ਕਹਿ ਦਿੱਤਾ, ਉਹਨਾਂ ਦੇ ਪ੍ਰਾਈਮ ਮਿਨਿਸਟਰ ਨੇ, ਕਿ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਚੀਨ ਦੇ ਨਾਲ ਜਾਂ ਚੀਨ ਦਾ ਹੱਥ ਫੜਨ ਲਈ ਤਿਆਰ ਨਹੀਂ। ਪਰ ਇੰਜ ਜਾਪਦਾ ਹੈ ਕਿ ਜਿਹੜਾ ਚੀਨ ਹੈ ਉਹ ਅਮਰੀਕਾ ਨੂੰ ਫੈਸਲਾ ਵਾਪਸ ਲੈਣ ਵਾਸਤੇ ਮਜਬੂਰ ਕਰਨ ਵਾਸਤੇ ਇੱਕ ਸਾਂਝਾ ਮੋਰਚਾ ਬਣਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਿਹਾ। ਚੀਨ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹਨੂੰ ਕੋਈ ਭਾਵੇਂ ਅਜੇ ਤੱਕ ਹੁਲਾਰਾ ਨਹੀਂ ਮਿਲਿਆ, ਪਰ ਜਦੋਂ ਮਜਬੂਰੀ ਬਣ ਗਈ ਤੇ ਲੋਕਾਂ ਨੂੰ ਫਿਰ ਉਸ ਪਾਸੇ ਵੀ ਸੋਚਣਾ ਪਏਗਾ, ਕਿਉਂਕਿ ਜ਼ਿਆਦਾਤਰ ਮੁਲਕ ਜਿਹੜੇ ਆ ਉਹ ਡੋਨਲਡ ਟਰੰਪ ਦੀ ਵਪਾਰ ਜੰਗ ਦੇ ਨਿਸ਼ਾਨੇ ਤੇ ਆਏ ਹੋਏ ਆ ਤੇ ਚੀਨ ਨਾਲ ਗੱਠਜੋੜ ਕਰਨ ਦੇ ਉਹ ਇਸ ਕਰਕੇ ਇੱਛੁਕ ਨਹੀਂ ਕਿ ਚੀਨ ਦੇ ਉੱਤੇ ਵੀ ਬਹੁਤ ਸਾਰਾ ਭਰੋਸਾ ਨਹੀਂ ਕੀਤਾ ਜਾ ਸਕਦਾ। ਸੋ ਆਲਮੀ ਬਾਜ਼ਾਰ 'ਚ ਮੰਦੀ ਦੇ ਜਿਹੜਾ ਖਦਸ਼ਾ ਬਣਿਆ ਹੋਇਆ, ਇਹਦੇ ਕਾਰਨ ਬੁੱਧਵਾਰ ਨੂੰ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਜ਼ਿਆਦਾਤਰ ਮੁਲਕਾਂ ਤੇ ਜਿਹੜਾ ਟੈਕਸ ਲਾਇਆ ਸੀ ਉਹਨੂੰ ਤਿੰਨ ਮਹੀਨਿਆਂ ਲਈ, ਯਾਨੀ ਕਿ ਨੱਬੇ ਦਿਨਾਂ ਲਈ ਰੋਕ ਦਿੱਤਾ ਹੈ। ਅਗਲੀ ਖਬਰ ਵੀ ਜਿਹੜੀ ਹੈ ਜੀ ਉਹ ਅਮਰੀਕਾ ਤੇ ਚੀਨ ਨਾਲ ਹੀ ਸੰਬੰਧਿਤ ਆ। ਅਮਰੀਕਾ ਤੇ ਚੀਨ ਦੇ ਵਿਚਕਾਰ ਟੈਰਿਫ ਜਿਹੜਾ ਲੜਾਈ ਆ, ਯੁੱਧ ਆ, ਉਹ ਲਗਾਤਾਰ ਜਾਰੀ ਆ। ਹੁਣ ਚਾਈਨਾ ਨੇ ਵਿਸ਼ਵ ਵਪਾਰ ਸੰਗਠਨ ਵਿੱਚ ਅਮਰੀਕੀ ਟੈਰਿਫ ਦੇ ਖਿਲਾਫ ਜਿਹੜਾ ਆ ਉਹ ਸ਼ਿਕਾਇਤ ਦਰਜ ਕਰਾ ਦਿੱਤੀ ਆ। ਚੀਨੀ ਅਖਬਾਰ ਗਲੋਬਲ ਟਾਈਮ ਜਿਹੜੀ ਆ ਉਹਨਾਂ ਨੇ ਕਿਹਾ ਹੈ ਕਿ ਰਾਸ਼ਟਰਪਤੀ ਜਿਨਪਿੰਗ ਜਿਹੜੇ ਆ ਉਹ ਇੱਕ ਪਾਸੇ ਤੇ ਅਸੀਂ ਉਹ ਕੰਪਲੇਂਟ ਲਿਖਾਈ ਆ, ਦੂਜੇ ਪਾਸੇ ਉਹ ਦੂਜੇ ਮੁਲਕਾਂ ਨੂੰ ਆਪਣੇ ਨਾਲ ਜੋੜਨ ਲਈ ਲਗਾਤਾਰ ਕੰਮ ਕਰ ਰਹੇ ਆ। ਸੋ ਹੁਣ ਜਿਨਪਿੰਗ ਚੌਦਾਂ ਤਰੀਕ ਤੋਂ ਲੈ ਕੇ ਅਠਾਰਾਂ ਤੱਕ ਵੀਅਤਨਾਮ, ਮਲੇਸ਼ੀਆ, ਕੰਬੋਡੀਆ ਇਹਨਾਂ ਦੇਸ਼ਾਂ ਦੀ ਯਾਤਰਾ ਤੇ ਜਾ ਰਹੇ ਆ। ਸੋ ਸ਼ੀ ਜਿਨਪਿੰਗ ਦੀ ਇਹ ਯਾਤਰਾ ਚੌਦਾਂ ਅਪ੍ਰੈਲ ਨੂੰ ਵੀਅਤਨਾਮ ਤੋਂ ਸ਼ੁਰੂ ਹੋਏਗੀ, ਉਸ ਤੋਂ ਬਾਅਦ ਮਲੇਸ਼ੀਆ ਤੇ ਕੰਬੋਡੀਆ ਦਾ ਦੌਰਾ ਕਰਨਗੇ। ਤੇ ਡੋਨਲਡ ਟਰੰਪ ਨੇ ਵੀਅਤਨਾਮ ਦੇ ਉੱਤੇ ਛਿਆਲੀ ਪਰਸੈਂਟ, ਮਲੇਸ਼ੀਆ ਦੇ ਉੱਤੇ ਚੌਵੀ ਪਰਸੈਂਟ ਤੇ ਕੰਬੋਡੀਆ ਦੇ ਉੱਤੇ ਉਣੰਜਾ ਪਰਸੈਂਟ ਦਾ ਟੈਫ ਟੈਰਿਫ ਲਾਇਆ ਸੀ, ਹਾਲਾਂਕਿ ਫਿਲਹਾਲ ਇਹ ਭਾਵੇਂ ਸਸਪੈਂਡ ਕਰ ਦਿੱਤੇ ਆ। ਚੀਨ ਦਾ ਕਹਿਣਾ ਹੈ ਕਿ ਅਮਰੀਕਾ ਦੀ ਜ਼ਬਰਦਸਤੀ ਦੇ ਅੱਗੇ ਝੁਕਣ ਦੀ ਥਾਂ ਉਹ ਆਖਰੀ ਦਮ ਤੱਕ ਲੜਨਾ ਪਸੰਦ ਕਰੇਗਾ। ਅਗਲੀ ਖਬਰ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਦੀ ਪਤਨੀ ਮਿਸ਼ੇਲ ਓਬਾਮਾ ਦੇ ਉੱਤੇ ਬੜੀਆਂ ਅਫਵਾਹਾਂ ਚੱਲ ਰਹੀਆਂ ਸੀ ਕਿ ਉਹ ਤਲਾਕ ਲੈ ਰਹੇ ਆ। ਉਹਨਾਂ ਨੇ ਇਹਨਾਂ ਅਫਵਾਹਾਂ ਦੇ ਉੱਤੇ ਪਹਿਲੀ ਵਾਰ ਚੁੱਪੀ ਤੋੜੀ ਆ। ਮਿਸ਼ੇਲ ਓਬਾਮਾ ਨੇ ਕਿਹਾ ਕਿ ਉਹਨਾਂ ਨੇ ਸੁਰਖੀਆਂ ਤੋਂ ਦੂਰ ਰਹਿਣ ਦਾ ਫੈਸਲਾ ਕੀਤਾ ਹੋਇਆ ਹੈ, ਇਸ ਕਰਕੇ ਉਹ ਕਈ ਪ੍ਰੋਗਰਾਮਾਂ ਦੇ ਵਿੱਚ ਓਬਾਮਾ ਦੇ ਨਾਲ ਜਾ ਨਹੀਂ ਰਹੇ। ਬਰਾਕ ਓਬਾਮਾ ਨੇ ਵੀ ਕੁਝ ਦਿਨ ਪਹਿਲਾਂ ਇਹ ਕਿਹਾ ਸੀ, ਗੱਲ ਸਵੀਕਾਰ ਕੀਤੀ ਸੀ ਕਿ ਉਹਨਾਂ ਦੇ ਆਪਸੀ ਰਿਸ਼ਤੇ ਜਿਹੜੇ ਨੇ ਉਹ ਕਿਸੇ ਹੱਦ ਤੱਕ ਖਰਾਬ ਹੋ ਰਹੇ, ਕਿਉਂਕਿ ਉਹਨਾਂ ਕੋਲ ਸਮਾਂ ਨਹੀਂ ਆ ਤੇ ਉੱਤੇ ਧਿਆਨ ਨਹੀਂ ਦੇ ਪਾ ਰਹੇ। ਸੋ ਉਹ ਕਹਿੰਦੇ ਆ ਕਿ ਮੇਰੇ ਤੇ ਮਿਸ਼ੇਲ ਦੇ ਵਿਚਕਾਰ ਕੁਝ ਵਿਵਾਦ ਸਨ। ਸੋ ਮਿਸ਼ੇਲ ਓਬਾਮਾ ਨੇ ਕਿਹਾ ਹੈ ਕਿ ਇੱਕ ਸਮੇਂ ਉਹਦੇ ਤੇ ਬਰਾਕ ਵਿਚਕਾਰ ਤਣਾਅ ਜ਼ਰੂਰ ਵੱਧ ਗਿਆ ਸੀ। ਉਸ ਰਿਲੇਸ਼ਨਸ਼ਿਪ ਨੂੰ ਉਹਨਾਂ ਨੇ ਕਾਉਂਸਲਰ ਦੀ ਮਦਦ ਵੀ ਨਾਲ ਲੈਣੀ ਲਈ ਸੀ ਤੇ ਉਹਦੇ ਨਾਲ ਉਹਨਾਂ ਸੁਲਝਾਇਆ। ਉਹਨਾਂ ਕਿਹਾ ਕਿ ਜਦੋਂ ਵੀ ਲੋੜ ਹੋਵੇ ਤੇ ਇਹ ਜਿਹੜੇ ਕਾਉਂਸਲਰ ਹੈ ਇਹਨਾਂ ਦੀ ਮਦਦ ਲੈਣ ਤੋਂ ਝਿਜਕਣਾ ਨਹੀਂ ਚਾਹੀਦਾ।
ਸੋ ਬਰਾਕ ਓਬਾਮਾ ਨੂੰ ਬੀਤੇ ਕੁਝ ਮਹੀਨਿਆਂ ਵਿੱਚ ਕਈ ਸਰਕਾਰੀ ਪ੍ਰੋਗਰਾਮਾਂ 'ਚ ਉਹ ਇਕੱਲੇ ਵੇਖਿਆ ਗਿਆ ਸੀ ਤੇ ਟਰੰਪ ਦੇ ਸਹੁੰ ਚੁੱਕਣ ਵਾਲੇ ਸਮਾਗਮ ਵਿੱਚ ਵੀ ਉਹ ਇਕੱਲੇ ਹੀ ਗਏ ਸਨ। ਇਸ ਕਰਕੇ ਦੋਵਾਂ ਦੇ ਵਿੱਚ ਤਲਾਕ ਲੈਣ ਦੀਆਂ ਅਫਵਾਹਾਂ ਨੇ ਕਾਫੀ ਜ਼ੋਰ ਫੜ ਲਿਆ ਸੀ। ਸੋ ਮਿਸ਼ੇਲ ਓਬਾਮਾ ਨੇ ਕਿਹਾ ਹੈ ਕਿ ਉਹ ਮੈਂ ਉਹ ਚੁਣਿਆ ਜੋ ਲੋਕ ਨਹੀਂ ਸੀ ਵੇਖਣਾ ਚਾਹੁੰਦੇ। ਲੋਕਾਂ ਦੀ ਆਦਤ ਹੈ ਕਿ ਔਰਤਾਂ ਦੀ ਆਜ਼ਾਦੀ ਦੀ ਮੰਗ ਨੂੰ ਉਹ ਸਵੀਕਾਰ ਹੀ ਨਹੀਂ ਕਰਦੇ। ਇਸੇ ਕਾਰਨ ਮੇਰੇ ਤਲਾਕ ਦੀਆਂ ਕਈ ਅਫਵਾਹਾਂ ਉੱਡੀਆਂ। ਉਹਨਾਂ ਕਿਹਾ ਕਿ ਮੈਨੂੰ ਇੰਝ ਲੱਗਦਾ ਹੈ ਕਿ ਇਹ ਇੱਕ ਚੀਜ਼ ਹੈ ਜਿਸ ਨਾਲ ਅਸੀਂ ਔਰਤ ਹੋਣ ਦੇ ਨਾਤੇ ਜੂਝਦੇ ਹੀ ਰਹਿੰਦੇ ਹਾਂ। ਅਗਲੀ ਖਬਰ ਭਾਰਤ ਤੋਂ ਕਹਿੰਦੇ ਹਾਂ ਜੀ। ਕੌਮੀ ਜਾਂਚ ਏਜੰਸੀ ਨੇ ਦਿੱਲੀ ਦੀ ਅਦਾਲਤ ਵਿੱਚ ਦਲੀਲ ਦਿੰਦਿਆਂ ਕਿਹਾ ਕਿ ਛੱਬੀ ਗਿਆਰਾਂ ਦੇ ਮੁੰਬਈ ਹਮਲਿਆਂ ਦੇ ਸਾਜ਼ਿਸ਼ ਘਾੜੇ ਤਹੱਵਰ ਰਾਣਾ ਨੇ ਹੋਰ ਵੀ ਕਈ ਭਾਰਤੀ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਯੋਜਨਾ ਘੜੀ ਹੋਈ ਸੀ, ਭਾਵੇਂ ਕਿ ਉਹ ਉਹਨੂੰ ਪੂਰਾ ਨਹੀਂ ਕਰ ਸਕਿਆ। ਇਹ ਦਾਅਵਾ ਉਹਨਾਂ national investigation agency N I A ਦੇ ਵਿਸ਼ੇਸ਼ ਜੱਜ ਚੰਦਰਜੀਤ ਸਿੰਘ ਸਾਹਮਣੇ ਕੀਤਾ। ਇਸ ਤੋਂ ਬਾਅਦ ਅਦਾਲਤ ਨੇ ਰਾਣਾ ਨੂੰ ਅਠਾਰਾਂ ਦਿਨਾਂ ਦੀ ਐਨ ਆਈ ਏ ਹਿਰਾਸਤ ਵਿੱਚ ਭੇਜ ਦਿੱਤਾ। ਜੱਜ ਨੇ ਆਪਣੇ ਹੁਕਮਾਂ ਵਿੱਚ ਐਨ ਆਈ ਏ ਨੂੰ ਨਿਰਦੇਸ਼ ਦਿੱਤਾ ਹੈ ਕਿ ਹਰ ਚੌਵੀ ਘੰਟਿਆਂ ਵਿੱਚ ਰਾਣਾ ਦੀ ਡਾਕਟਰੀ ਜਾਂਚ ਕਰੇ ਤੇ ਉਹਨੂੰ ਹਰ ਦੂਜੇ ਦਿਨ ਆਪਣੇ ਵਕੀਲ ਨੂੰ ਮਿਲਣ ਦੀ ਵੀ ਇਜਾਜ਼ਤ ਦਿੱਤੀ ਜਾਵੇ। ਜੱਜ ਨੇ ਰਾਣਾ ਨੂੰ ਸਿਰਫ ਨਰਮ ਟਿੱਪ ਵਾਲੇ ਪੈਨ ਦੀ ਵਰਤੋਂ ਕਰਨ ਦੀ ਹੀ ਆਗਿਆ ਜਿਹੜੀ ਆ ਉਹ ਦਿੱਤੀ ਆ। ਨਾਲ ਇਹ ਕਿਹਾ ਕਿ ਜਦੋਂ ਵੀ ਉਹਨਾਂ ਦਾ ਵਕੀਲ ਉਹਨਾਂ ਨੂੰ ਮਿਲਣ ਆਵੇ ਤੇ ਐਨ ਆਈ ਏ ਦੇ ਅਧਿਕਾਰੀ ਉਹ ਮੌਜੂਦ ਰਹਿਣ ਤੇ ਇੰਨੀ ਕੁ ਦੂਰ ਰਹਿਣ ਕਿ ਜਿੱਥੋਂ ਉਹਨਾਂ ਨੂੰ ਉਹਨਾਂ ਦੀ ਆਪਸੀ ਗੱਲਬਾਤ ਜਿਹੜੀ ਉਹ ਸੁਣਦੀ ਰਹੇ। ਸੋ ਐਨ ਆਈ ਏ ਦੇ ਅਧਿਕਾਰੀਆਂ ਨੇ ਅਦਾਲਤ ਨੂੰ ਇਹ ਵੀ ਕਿਹਾ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਕਿ ਮੁੰਬਈ ਹਮਲੇ ਵਾਂਗ ਹੋਰ ਸ਼ਹਿਰਾਂ ਵਿੱਚ ਵੀ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੀ ਯੋਜਨਾ ਬਣਾਈ ਹੋਈ ਸੀ। ਇਹ ਵੀ ਸਾਹਮਣੇ ਆਇਆ ਹੈ ਕਿ ਐਨ ਆਈ ਏ ਦੇ ਅਧਿਕਾਰੀ ਅਹਿਮ ਸਬੂਤ ਇਕੱਠੇ ਕਰਨ ਅਤੇ ਸਤਾਰਾਂ ਸਾਲ ਪਹਿਲਾਂ ਦੀਆਂ ਘਟਨਾਵਾਂ ਦਾ ਪਤਾ ਲਾਉਣ ਲਈ ਰਾਣਾ ਨੂੰ ਉਹਨਾਂ ਥਾਵਾਂ ਦੇ ਉੱਤੇ ਵੀ ਲਿਜਾ ਸਕਦੇ ਹਨ। ਅਮਰੀਕੀ ਨਿਆਂ ਵਿਭਾਗ ਨੇ ਵੀ ਕਿਹਾ ਹੈ ਕਿ ਰਾਣਾ ਨੇ ਹਮਲਿਆਂ ਤੋਂ ਬਾਅਦ ਹੈਂਡਲੀ ਹੈਡਲੀ ਜਿਹੜਾ ਆ ਉਹਦੇ ਨਾਲ ਗੱਲਬਾਤ ਕਰਦਿਆਂ ਇਹ ਸਾਫ਼ ਤੌਰ ਤੇ ਕਿਹਾ ਸੀ ਕਿ ਭਾਰਤੀ ਹੈਗੇ ਹੀ ਇਸੇ ਲਾਇਕ ਆ, ਜੋ ਅਸੀਂ ਕੀਤਾ ਬਿਲਕੁਲ ਠੀਕ ਕੀਤਾ, ਉਹਨੂੰ ਇਹ ਤੇ ਕੋਈ ਰਿਗਰੈਟ ਨਹੀਂ ਸੀ। ਨਿਆਂ ਵਿਭਾਗ ਜਿਹੜਾ ਅਮਰੀਕਾ ਦਾ, ਉਹਨਾਂ ਨੇ ਕਿਹਾ ਹੈ ਕਿ ਤਹੱਵਰ ਰਾਣਾ ਦੀ ਹਵਾਲਗੀ ਹਮਲੇ ਵਿੱਚ ਮਾਰੇ ਗਏ ਛੇ ਅਮਰੀਕੀਆਂ ਤੇ ਹੋਰਾਂ ਲਈ ਨਿਆਂ ਦੀ ਦਿਸ਼ਾ ਵੱਲ ਵੱਡਾ ਕਦਮ ਹੈ। ਅਮਰੀਕੀ ਨਿਆਂ ਵਿਭਾਗ ਨੇ ਇੱਕ ਬਿਆਨ 'ਚ ਇਹ ਵੀ ਕਿਹਾ ਕਿ ਹੈਡਲੀ ਨਾਲ ਆਪਣੀ ਗੱਲਬਾਤ ਵਿੱਚ ਰਾਣਾ ਨੇ ਕਥਿਤ ਤੌਰ ਤੇ ਹਮਲੇ 'ਚ ਮਾਰੇ ਗਏ ਨੌ ਲਸ਼ਕਰ ਦੇ ਅੱਤਵਾਦੀਆਂ ਦੀ ਬੜੀ ਵੱਡੀ ਪ੍ਰਸ਼ੰਸਾ ਵੀ ਕੀਤੀ ਸੀ। ਰਾਣਾ ਨੇ ਇਹ ਵੀ ਕਿਹਾ ਸੀ ਕਿ ਉਹਨਾਂ ਨੂੰ ਜੰਗ ਵਿੱਚ ਬਹਾਦਰੀ ਲਈ ਪਾਕਿਸਤਾਨ ਦਾ ਸਭ ਤੋਂ ਵੱਡਾ ਪੁਰਸਕਾਰ ਨਿਸ਼ਾਨੇ ਹੈਦਰ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ ਹੈ। ਇਹ ਸ਼ਹੀਦ ਸੈਨਿਕਾਂ ਨੂੰ ਦਿੱਤਾ ਜਾਂਦਾ ਹੈ। ਦੂਜੇ ਪਾਸੇ ਪਾਕਿਸਤਾਨ ਦੇ ਸਾਬਕਾ ਹਾਈ ਕਮਿਸ਼ਨਰ ਅਬਦੁਲ ਬਾਸਤ, ਜੋ ਦਿੱਲੀ ਵਿੱਚ ਰਹਿ ਚੁੱਕੇ ਹਨ, ਕੰਮ ਕਰਦੇ ਰਹੇ ਹਨ, ਉਹਨਾਂ ਨੇ ਇੱਕ ਨਵਾਂ ਸੁਝਾਅ ਦਿੱਤਾ ਹੈ ਕਿ ਭਾਰਤ ਨੇ ਅਜਮਲ ਕਸਾਬ ਨੂੰ ਬਹੁਤ ਜਲਦਬਾਜ਼ੀ ਵਿੱਚ ਫਾਂਸੀ ਦੇ ਦਿੱਤੀ, ਕਿਉਂਕਿ ਉਹ ਉਦੇਸ਼ ਜਿਹੜੇ ਉਹਨਾਂ ਦਾ ਉਦੇਸ਼ ਇਹ ਸੀ ਕਿ ਜਿਹੜੇ ਸਬੂਤ ਹੈ ਉਹਨਾਂ ਨੂੰ ਨਸ਼ਟ ਕਰ ਦਿੱਤਾ ਜਾਵੇ। ਉਹਨਾਂ ਨੇ ਆਪਣਾ ਸ਼ਾਇਦ ਜੋ YouTube channel ਖੋਲ੍ਹਿਆ ਹੋਇਆ, ਉਹਦੇ ਤੇ ਉਹ ਰੋਜ਼ ਹੀ ਕੋਈ ਨਾ ਕੋਈ ਪ੍ਰੋਗਰਾਮ ਦਿੰਦੇ ਨੇ। ਉਹਦੇ ਵਿੱਚ ਗੱਲ ਕਰਦਿਆਂ ਅਬਦੁਲ ਬਾਸਤ ਨੇ ਕਿਹਾ ਕਿ ਬਹੁਤ ਸਾਰੇ ਲੋਕ ਮੰਨਦੇ ਹਨ ਕਿ ਅਜਮਲ ਕਸਾਬ ਪਾਕਿਸਤਾਨੀ ਨਾਗਰਿਕ ਹੈਗਾ ਹੀ ਨਹੀਂ ਸੀ।
ਇਸ ਤੇ ਬਹੁਤ ਸਾਰਾ ਵਿਵਾਦ ਹੈ। ਸਾਡੇ ਜਿਹੜਾ ਪਾਕਿਸਤਾਨੀ ਨਿਆਂ ਕਮਿਸ਼ਨ ਹੈ, ਉਹ ਦਿੱਲੀ ਇਸ ਕੰਮ ਲਈ ਗਿਆ ਵੀ ਸੀ, ਪਰ ਉਹਨੂੰ ਕਸਾਬ ਨਾਲ ਮਿਲਣ ਦੀ ਇਜਾਜ਼ਤ ਹੀ ਨਹੀਂ ਦਿੱਤੀ ਗਈ ਤੇ ਨਾ ਹੀ ਉਹਨਾਂ ਨੂੰ ਕੋਈ ਪੁੱਛਗਿੱਛ ਕਰਨ ਦਿੱਤੀ ਗਈ ਆ। ਸੋ ਫਿਰ ਸਾਡਾ ਦੂਜੀ ਵਾਰ ਵਫਦ ਜਾਣਾ ਸੀ, ਪਰ ਉਸ ਤੋਂ ਪਹਿਲਾਂ ਪਹਿਲਾਂ ਹੀ ਉਹਨੂੰ ਫਾਹੇ ਲਾ ਦਿੱਤਾ ਗਿਆ। ਅਬਦੁਲ ਬਾਸਤ ਨੇ ਕਿਹਾ, ਜੇਕਰ ਭਾਰਤ ਨੇ ਪਾਕਿਸਤਾਨ ਨੂੰ ਮੁਲਜ਼ਮਾਂ ਬਾਰੇ ਕੋਈ ਸਬੂਤ ਦਿੱਤੇ ਹੀ ਨਹੀਂ ਤੇ ਪਾਕਿਸਤਾਨ ਫਿਰ ਕੋਈ ਕਾਰਵਾਈ ਕਿਵੇਂ ਕਰ ਸਕਦਾ ਸੀ? ਅਗਲੀ ਖਬਰ ਦਿੱਲੀ ਤੋਂ ਲੈਂਦੇ ਆ ਜੀ। ਦਿੱਲੀ ਦੇ ਜਿਹੜਾ ਪੀ ਡਬਲਿਊ ਡੀ ਵਿਭਾਗ ਆ, ਉਹਦੇ ਹੁਣ ਮੰਤਰੀ ਬਣੇ ਨੇ ਸਾਹਿਬ ਸਿੰਘ ਵਰਮਾ ਦੇ ਪੁੱਤਰ ਪ੍ਰਵੇਸ਼ ਵਰਮਾ। ਉਹਨਾਂ ਨੇ ਸ਼ੁੱਕਰਵਾਰ ਨੂੰ ਸਰਕਾਰੀ ਸਕੂਲਾਂ ਦੀ ਉਸਾਰੀ ਦੀ ਵਿਜੀਲੈਂਸ ਜਾਂਚ ਦੇ ਹੁਕਮ ਦੇ ਦਿੱਤੇ ਹਨ। ਜਿਹੜਾ ਇੱਕ ਬੜਾ ਡ੍ਰੀਮ ਪ੍ਰੋਜੈਕਟ ਸੀਗਾ ਸਿਸੋਦੀਆ ਦਾ, ਦਿੱਲੀ ਦੇ ਸਕੂਲਾਂ ਦਾ ਕਾਇਆਕਲਪ ਕਰਨ ਦਾ, ਹੁਣ ਉਹਦੇ ਵਿੱਚ ਵੀ ਜਿਹੜੀ ਹੁਣ ਮੌਜੂਦਾ ਬੀਜੇਪੀ ਦੀ ਸਰਕਾਰ ਆ, ਉਹ ਕੁਝ ਲੱਭਣ ਦੀ ਕੋਸ਼ਿਸ਼ ਕਰ ਰਹੀ ਆ। ਉਹ ਕੈਬਨਿਟ ਮੰਤਰੀ ਜਿਹੜੇ ਵਰਮਾ ਸੀ, ਉਹ ਪਾਲਮ ਦੇ ਦੌਰੇ ਤੇ ਸੀ, ਜਿੱਥੇ ਉੱਥੋਂ ਦੇ ਲੋਕਾਂ ਨੇ ਸਕੂਲ ਦਿਖਾਇਆ ਜਿਹਦੇ ਵਿੱਚ ਮਾੜੇ ਜਿਹੇ ਮੀਂਹ ਆਉਣ ਤੋਂ ਬਾਅਦ ਪਾਣੀ ਭਰ ਜਾਂਦਾ, ਉਹਦੀਆਂ ਛੱਤਾਂ ਚੋ ਰਹੀਆਂ। ਪ੍ਰਿੰਸੀਪਲ ਨੇ ਕਸਾ ਜਿਹੜੇ ਕਲਾਸਰੂਮ ਹੈ ਉਹ ਦਿਖਾਏ ਜਿਨ੍ਹਾਂ ਚੋਂ ਪਾਣੀ ਉੱਤੋਂ ਲੀਕ ਕਰ ਰਿਹਾ ਸੀ। ਤੇ ਵਰਮਾ ਨੇ ਪੱਤਰਕਾਰਾਂ ਨੂੰ ਕਿਹਾ ਕਿ ਮੈਂ ਇੱਕ ਸਕੂਲ ਦਾ ਭਾਵੇਂ ਦੌਰਾ ਕੀਤਾ ਹੈ ਜਿੱਥੇ ਪ੍ਰਿੰਸੀਪਲ ਨੇ ਮੈਨੂੰ ਇਹ ਸਭ ਕੁਝ ਦਿਖਾਇਆ, ਜਿੱਥੇ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਸੋ ਇਹ ਜਿਹੜੀਆਂ ਬਿਲਡਿੰਗਾਂ ਬਣਾਈਆਂ ਸਕੂਲਾਂ ਦੀਆਂ, ਪਿਛਲੀ ਸਰਕਾਰ ਦੁਆਰਾ ਬਣਾਈਆਂ ਗਿਆ ਸੀ। ਉਹਨਾਂ ਨੇ ਅੱਗੇ ਵੀ ਕਿਹਾ ਕਿ ਮੈਂ ਇਸ ਸਕੂਲ ਦੀ ਨਹੀਂ, ਸਗੋਂ ਪਿਛਲੀ ਸਰਕਾਰ ਵੱਲੋਂ ਬਣਾਈ ਗਈ ਹਰ ਚੀਜ਼ ਦੀ ਜਾਂਚ ਦੇ ਹੁਕਮ ਦਿੱਤੇ ਨੇ। ਉਹਨਾਂ ਕਿਹਾ ਕਿ ਵਿਜੀਲੈਂਸ ਜਾਂਚ ਵਿੱਚ ਦਿੱਤੇ ਗਏ ਟੈਂਡਰ, ਜਿਹੜੇ ਰੱਖ ਰਖਾਅ ਕਰਨ ਦੇ ਦਿੱਤੇ ਗਏ ਠੇਕੇ ਤੇ ਉਸ ਸਮੇਂ ਕੀਤੇ ਗਏ ਕੰਮਾਂ ਦੇ ਵੇਰਵਿਆਂ ਦੇ ਹਰ ਪਹਿਲੂ ਨੂੰ ਵੇਖਿਆ ਤੇ ਵਾਚਿਆ ਜਾਵੇਗਾ। ਵਿਜੀਲੈਂਸ ਨੂੰ ਇਹ ਸਾਰਾ ਕੁਝ ਕੰਮ ਸੌਂਪ ਦਿੱਤਾ ਗਿਆ। ਅਗਲੀ ਖਬਰ ਗਡਕਰੀ ਸਾਹਿਬ ਨਾਲ, ਜਿਹੜੇ ਕੇਂਦਰੀ ਸੜਕਾਂ ਦੇ ਮੰਤਰੀ ਨੇ, ਉਹ ਕਾਫੀ ਚਰਚਾ ਚ ਰਹਿੰਦੇ ਨੇ। ਕੇਂਦਰੀ ਸੜਕੀ ਆਵਾਜਾਈ ਤੇ ਸ਼ਾਹਰਾਹ ਮੰਤਰੀ ਨਿਤਿਨ ਗਡਕਰੀ ਨੇ ਕਿਹਾ ਕਿ ਕੌਮੀ ਜਿਹੜੀਆਂ ਹੈਗੀਆਂ ਸ਼ਾਹਰਾਹ ਨੇ, ਮਤਲਬ ਜਿਹੜੀਆਂ ਸੜਕਾਂ ਨੇ, ਨੈਸ਼ਨਲ ਨੈਟਵਰਕ ਹੈ ਸੜਕਾਂ ਦਾ, ਉਹ ਦੋ ਸਾਲਾਂ 'ਚ ਅਮਰੀਕਾ ਨਾਲੋਂ ਵੀ ਵਧੀਆ ਬਣਾ ਦੇਵਾਂਗੇ। ਮੱਧ ਪ੍ਰਦੇਸ਼ ਵਿੱਚ ਉਹ ਅਠਵੰਜਾ ਸੌ ਕਰੋੜ ਰੁਪਏ ਦੀ ਲਾਗਤ ਵਾਲੇ ਦਸ ਕੌਮੀ ਪ੍ਰੋਜੈਕਟ ਸੀ ਇਹੋ ਜਿਹੇ ਸੜਕਾਂ ਦੇ, ਜਿਨ੍ਹਾਂ ਦਾ ਉਹਨਾਂ ਉਦਘਾਟਨ ਕੀਤਾ ਤੇ ਨੀਂਹ ਪੱਥਰ ਰੱਖੇ। ਗਡਕਰੀ ਨੇ ਕਿਹਾ ਕਿ ਜੌਨ ਐਫ ਕੈਨੇਡੀ ਦਾ ਜ਼ਿਕਰ ਕਰਦੇ ਉਹਨਾਂ ਕਿਹਾ ਕਿ ਉਹਨਾਂ ਨੇ ਕਿਹਾ ਸੀ ਕਿ ਅਮਰੀਕੀ ਸੜਕਾਂ ਇਸ ਵਾਸਤੇ ਵਧੀਆ ਨਹੀਂ ਹਨ ਕਿ ਅਮਰੀਕਾ ਅਮੀਰ ਹੈ, ਬਲਕਿ ਅਮਰੀਕਾ ਇਸ ਕਰਕੇ ਅਮੀਰ ਹੈ ਕਿਉਂਕਿ ਅਮਰੀਕਾ ਦੀਆਂ ਸੜਕਾਂ ਵਧੀਆ ਹਨ। ਉਹਨਾਂ ਨੇ ਕਿਹਾ ਕਿ ਮੈਂ ਮੱਧ ਪ੍ਰਦੇਸ਼ ਦੀ ਜਨਤਾ ਨੂੰ ਤੇ ਆਪਣੇ ਪੂਰੇ ਸਮੁੱਚੇ ਦੇਸ਼ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦਾ ਕਿ ਆਉਣ ਵਾਲੇ ਦੋ ਸਾਲਾਂ ਦੇ ਅੰਦਰ ਅੰਦਰ ਦੇਸ਼ ਵਿੱਚ ਜਿਹੜਾ ਸਾਡਾ ਨੈਟਵਰਕ ਹੈ ਸੜਕਾਂ ਦਾ, ਉਹ ਅਮਰੀਕਾ ਨਾਲੋਂ ਵਧੀਆ ਬਣ ਜਾਏਗਾ। ਗਡਕਰੀ ਨੇ ਵੀ ਕਿਹਾ ਕਿ ਉਹ ਝੂਠੇ ਵਾਅਦੇ ਨਹੀਂ ਕਰਦੇ ਤੇ ਜੋ ਵੀ ਕਰਦੇ ਹਨ ਵਾਅਦਾ, ਉਹਨੂੰ ਉਹ ਡੰਕੇ ਦੀ ਚੋਟ ਤੇ ਪੂਰਾ ਕਰਕੇ ਦਿਖਾਉਂਦੇ ਹਨ।
ਅਗਲੀ ਖਬਰ ਜਿਹੜੀ ਹੈ ਜੀ, ਉਹ ਸ਼ਾਇਦ ਸਿੱਖ ਯਾਤਰੂਆਂ ਵਾਸਤੇ ਬਹੁਤ ਖਾਸ ਹੋ ਸਕਦੀ ਆ। ਹਵਾਈ ਜਹਾਜ਼ ਦੇ ਜਿਹੜੇ ਉੱਥੇ ਫਲਾਈਟ ਸ਼ੁਰੂ ਹੋਈਆਂ, ਉਹਦੇ ਤੋਂ ਬਾਅਦ ਰੇਲ ਤੇ ਰੇਲ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਤਖਤ ਸ੍ਰੀ ਹਜ਼ੂਰ ਸਾਹਿਬ ਨੰਦੇੜ ਜਾਣ ਵਾਸਤੇ ਪ੍ਰਾਈਵੇਟ ਬੱਸ ਸੇਵਾ ਸ਼ੁਰੂ ਹੋ ਗਈ ਹੈ। ਇਸ ਤਹਿਤ ਅੱਜ ਪਹਿਲੀ ਬੱਸ ਅੰਮ੍ਰਿਤਸਰ ਤੋਂ ਨੰਦੇੜ ਵਾਸਤੇ ਰਵਾਨਾ ਹੋਈ ਹੈ। ਇਹ ਬੱਸ ਜਿਹੜੀ ਸੇਵਾ ਹੈ, ਇੰਡੋ ਕੈਨੇਡੀਅਨ ਬੱਸ ਸਰਵਿਸ ਵੱਲੋਂ ਸ਼ੁਰੂ ਕੀਤੀ ਗਈ ਹੈ। ਇੱਥੇ ਥੋੜ੍ਹੀ ਜਿਹੀ ਹੈਰਾਨਗੀ ਹੁੰਦੀ ਹੈ ਕਿ ਸਾਡੀਆਂ ਸਰਕਾਰਾਂ ਨੂੰ ਕਿਉਂ ਨਹੀਂ ਦਿਸਦਾ ਕਿ ਇਹ ਕੰਮ ਕੀਤਾ ਜਾ ਸਕਦਾ। ਜਿਹੜਾ ਰਿਲੀਜੀਅਸ ਟੂਰਿਜ਼ਮ ਆ, ਇਹ ਇੱਕ ਵੱਡੀ ਕਮਾਈ ਦਾ ਸਾਧਨ ਬਣ ਸਕਦਾ ਆ ਤੇ ਸਰਕਾਰਾਂ ਚੁੱਪ ਕਰਕੇ ਤਮਾਸ਼ਾ ਵੇਖਦੀਆਂ ਰਹਿੰਦੀਆਂ ਤੇ ਪ੍ਰਾਈਵੇਟ ਲੋਕ ਇਹਦਾ ਫਾਇਦਾ ਚੁੱਕ ਜਾਂਦੇ ਆ। ਸੋ ਇਹ ਜਿਹੜੀ ਇੰਡੋ ਕੈਨੇਡੀਅਨ ਹੈ, ਬੜੀ ਚਰਚਿਤ ਬੱਸ ਸਰਵਿਸ ਆ ਜਿਹੜੀ ਸੁਖਬੀਰ ਬਾਦਲ ਹੋਰਾਂ ਦੀ ਆ। ਇਹਦੇ ਬਾਰੇ ਪਹਿਲਾਂ ਵੀ ਬਹੁਤ ਕੁਝ ਆ। ਸਰਕਾਰੀ ਬੱਸ ਤੇ ਹਵਾਈ ਅੱਡੇ ਤੇ ਜਾ ਨਹੀਂ ਸਕਦੀ, ਪਰ ਇਹਨਾਂ ਦੀਆਂ ਬੱਸਾਂ ਐਨ ਸਤਾਰਾਂ ਨੰਬਰ ਪਿੱਲਰ ਤੋਂ ਹਰ ਰੋਜ਼ ਘੰਟੇ ਘੰਟੇ ਦੀ ਸਰਵਿਸ ਦੇ ਰਹੀਆਂ। ਸੋ ਇਹ ਜਿਹੜੀ ਸਰਵਿਸ ਉਹਨਾਂ ਨੰਦੇੜ ਵਾਸਤੇ ਸ਼ੁਰੂ ਕੀਤੀ ਆ, ਇਹ ਹਫਤੇ 'ਚ ਚਾਰ ਦਿਨ ਅੰਮ੍ਰਿਤਸਰ ਤੋਂ ਨੰਦੇੜ ਵਾਸਤੇ ਬੱਸ ਚੱਲਿਆ ਕਰੂਗੀ। ਇਹ ਬੱਸ ਲਗਭਗ ਸੈਂਤੀ ਘੰਟਿਆਂ 'ਚ ਜਿਹੜਾ ਵਾ ਆਪਣਾ ਸਫ਼ਰ ਪੂਰਾ ਕਰਕੇ ਨੰਦੇੜ ਪਹੁੰਚਿਆ ਕਰੇਗੀ। ਲਗਭਗ ਬਤਾਲੀ ਸੀਟਾਂ ਵਾਲੀ ਹੈ, ਸਲੀਪਰ ਕਲਾਸ ਬੱਸ ਆ, ਜਿਹਦੇ 'ਚ ਬਤਾਲੀ ਸਵਾਰੀਆਂ ਜਿਹੜੀਆਂ ਆਰਾਮ ਨਾਲ ਆਪਣੇ ਬਿਸਤਰਿਆਂ ਤੇ ਸੌਂ ਕੇ ਸਫ਼ਰ ਕਰ ਸਕਣਗੀਆਂ। ਸੋ ਇਹ ਬੱਸ ਅੰਮ੍ਰਿਤਸਰ ਤੋਂ ਜਲੰਧਰ, ਫਿਰ ਲੁਧਿਆਣਾ, ਦਿੱਲੀ, ਉਜੈਨ ਤੇ ਇੰਦੌਰ ਤੋਂ ਹੁੰਦੀ ਹੋਈ ਨੰਦੇੜ ਪਹੁੰਚੇਗੀ। ਇਸ ਬੱਸ ਨੂੰ ਸ਼੍ਰੀ ਹਜੂਰ ਸਾਹਿਬ ਐਕਸਪ੍ਰੈਸ ਦਾ ਨਾਂ ਦਿੱਤਾ ਗਿਆ ਹੈ। ਇੰਡੋ ਕੈਨੇਡੀਅਨ ਬੱਸ ਸਰਵਿਸ ਦੇ ਜਿਹੜੇ ਮੈਨੇਜਰ, ਆਪਰੇਸ਼ਨ ਮੈਨੇਜਰ ਨੇ ਰਣਜੀਤ ਸਿੰਘ ਨੇ ਇਹ ਦੱਸਿਆ ਕਿ ਇਹ ਬੱਸ ਹਫ਼ਤੇ ਵਿੱਚ ਚਾਰ ਦਿਨ ਵੀਰਵਾਰ, ਸ਼ੁੱਕਰਵਾਰ, ਸ਼ਨੀਚਰਵਾਰ, ਐਤਵਾਰ ਨੂੰ ਅੰਮ੍ਰਿਤਸਰ ਤੋਂ ਸਵੇਰੇ ਅੱਠ ਵਜੇ ਚੱਲਿਆ ਕਰੇਗੀ। ਅਗਲੀ ਖਬਰ ਜੀ, ਕਪੂਰਥਲਾ ਦੀ ਸਿਵਲ ਸਰਜਨ ਜਿਹੜੀ ਆ ਡਾਕਟਰ ਰੀਚਾ ਭਾਟੀਆ ਨੂੰ ਸਸਪੈਂਡ ਕਰ ਦਿੱਤਾ ਗਿਆ। ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਜਿਹੜਾ ਉਹਨਾਂ ਨੇ ਕਿਹਾ ਕਿ ਇਹ ਸਟਾਫ ਪ੍ਰਤੀ ਜਿਹੜਾ ਇਹਦਾ ਰਵੱਈਆ ਸੀ, ਉਹ ਬੜਾ ਅੜੀਅਲ ਤੇ ਬੜਾ ਨਿੰਦਣਯੋਗ ਸੀ। ਸੋ ਡਾਕਟਰ ਰੀਚਾ ਭਾਟੀਆ ਨੇ ਅਗਸਤ ਵੀਹ ਸੌ ਚੌਵੀ ਵਿੱਚ ਕਪੂਰਥਲਾ ਸਿਵਲ ਹਸਪਤਾਲ 'ਚ ਸਿਵਲ ਸਰਜਨ ਵੱਲੋਂ ਅਹੁਦਾ ਸਮਝਾਲਿਆ ਸੰਭਾਲਿਆ ਸੀ, ਪਰ ਉਹਨਾਂ ਦੇ ਅੜੀਅਲ ਵਤੀਰੇ ਤੇ ਵਿਭਾਗ ਦੇ ਅਧਿਕਾਰੀਆਂ ਨਾਲ ਤਾਲਮੇਲ ਦੀ ਕਮੀ ਕਾਰਨ Punjab ਸਰਕਾਰ ਦੇ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੇ ਪ੍ਰਮੁੱਖ ਸਕੱਤਰ ਰਾਹੁਲ ਕੁਮਾਰ ਜਿਹੜੇ ਆਈਏਐਸ ਨੇ, ਉਹਨਾਂ ਵੱਲੋਂ ਪੱਤਰ ਜਾਰੀ ਕਰਕੇ ਡਾਕਟਰ ਰੀਚਾ ਭਾਟੀਆ ਨੂੰ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ ਗਿਆ ਹੈ। ਕਪੂਰਥਲਾ ਸਿਵਲ ਸਰਜਨ ਰਿਚਾ ਭਾਟੀਆ ਤੇ ਕਲੈਰੀਕਲ ਸਟਾਫ ਦੇ ਵਿੱਚ ਲੰਮੇ ਸਮੇਂ ਤੋਂ ਖਿੱਚੋਤਾਣੀ ਚੱਲ ਰਹੀ ਸੀ। ਸਟਾਫ ਦੇ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਸਿਵਲ ਸਰਜਨ ਵੱਲੋਂ ਉਹਨਾਂ ਨਾਲ ਤਾਨਾਸ਼ਾਹ ਰਵੱਈਆ ਅਪਣਾਇਆ ਜਾਂਦਾ ਸੀ ਅਤੇ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਵੀ ਕੀਤੀ ਜਾਂਦੀ ਸੀ। ਕਲੈਰੀਕਲ ਡਿਪਾਰਟਮੈਂਟ ਵੱਲੋਂ ਡਿਪਾਰਟਮੈਂਟ ਵੱਲੋਂ ਇਹ ਵੀ ਕਈ ਆਰੋਪ ਲਾਏ ਗਏ ਨੇ ਕਿ ਉਹਨਾਂ ਵੱਲੋਂ ਆਪਣੀ ਸਰਵਿਸ ਬੁੱਕ ਤੱਕ ਵੀ ਜਿਹੜੀ ਆ ਉਹ ਆਪਣੇ ਕੋਲ ਰੱਖੀ ਆ ਤੇ ਪਿਛਲੇ ਅੱਠ ਮਹੀਨਿਆਂ ਤੋਂ ਉਹਨਾਂ ਦੀ service watch and hour M S ਤੇ ਵੀ ਅਪਲੋਡ ਨਹੀਂ ਹੋਈ। ਇਸ ਕਰਕੇ ਅੱਠ ਮਹੀਨੇ ਦੇ ਸਮੇਂ ਦੌਰਾਨ ਕੋਈ ਵੀ ਮੁਲਾਜ਼ਮ ਰਿਟਾਇਰ ਹੁੰਦਾ ਤਾਂ ਉਹਨਾਂ ਦੀ ਪੇਮੈਂਟ ਤੱਕ ਨਹੀਂ ਕੀਤੀ ਜਾਂਦੀ, ਯਾਨੀ ਕਿ ਮੁਲਾਜ਼ਮਾਂ ਦੀ ਜਿਹੜੀ ਸਰਵਿਸ ਬੁੱਕ ਆ ਉਹ ਵੀ ਉਹਨੇ ਆਪਣੇ ਕਬਜ਼ੇ 'ਚ ਰੱਖੀ ਆ ਤੇ ਨਾ ਉਹਨੂੰ ਕਿਤੇ ਅਪਲੋਡ ਕਰਨ ਦਿੰਦੇ ਸੀ। ਸੋ ਇਹ ਸ਼ਿਕਾਇਤਾਂ ਨੂੰ ਵੇਖਦੇ ਹੋਏ ਉਹਨਾਂ ਨੂੰ Punjab ਸਰਕਾਰ ਨੇ ਸਸਪੈਂਡ ਕਰ ਦਿੱਤਾ ਹੈ। ਇਹ ਸੀ ਜੀ ਸਾਡਾ ਅੱਜ ਦਾ ਖਬਰਾਂ ਦਾ ਬੁਲੇਟਿਨ। ਤੁਹਾਡਾ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਮਿਲਦੇ ਹਾਂ।
ਸਤਿ ਸ੍ਰੀ ਅਕਾਲ।